Hello guys, good morning, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਇੱਕ ਵਾਰ ਫਿਰ ਤੋਂ ਮੇਰੇ ਨਏ ਬਲੌਗ 'ਚ। ਤੇ ਲੋ ਜੀ, ਉੱਠ ਪਏ ਹਾਂ ਅਸੀਂ। ਅੱਜ ਲੇਟ ਉੱਠਿਆ ਥੋੜ੍ਹਾ ਮੈਂ। ਤੇ ਅੱਜ ਬਸ ਨਹਾਉਣ ਨੂੰ ਦਿਲ ਕਰਨ ਡਿਆ, ਨਹਾਉਣਾ ਵੀ ਨਹੀਂ ਅੱਜ ਮੈਂ। ਜਿੱਦਾਂ ਹੀ ਮੂੰਹ ਮਾਂਹ ਧੋ ਲਾਂਗੇ ਤੇ ਕੰਮ ਤੇ ਜਾਵਾਂਗੇ। ਰੋਜ਼ ਨਹਾਉਂਦੇ ਹਾਂ ਯਾਰ, ਇੱਕ ਦਿਨ ਹੋ ਜਾਏਗਾ, ਕੀ ਚੱਕਰ ਹੋ ਜਾਏਗਾ, ਇੱਕ ਦਿਨ ਨਹੀਂ ਨਹਾਵਾਂਗੇ ਤੇ। ਤੇ ਅੱਜ ਮੂੰਹ ਮਾਂਹ ਧੋਵਾਂਗੇ, 8 ਵੱਜ ਗਏ ਨੇ, ਲੇਟ ਵੀ ਹੋ ਗਿਆ ਸਗੋਂ ਮੈਂ। ਤੇ ਹੁਣ ਮੂੰਹ ਮਾਂਹ ਧੋਨੇ, ਜਾਂਦੇ ਹਾਂ ਘਰ। ਤੇ ਤਾਈ ਜੀ ਹੁੰਦੇ ਘਰ ਸੁੱਤੇ ਮੈਂ, ਜਾਂਦੇ ਹਾਂ ਆਪਣੇ ਘਰ ਹੁਣ। ਰੋਜ਼ ਹੀ ਤਾਈ ਹੁੰਦੇ ਘਰ ਸੌਂਦਾ ਵੈਸੇ ਮੈਂ, ਜਿਹਦੀ ਮੰਮੀ ਦੀ ਡੈਥ ਹੋਈ ਦੀ ਆ, ਉਹਦੇ ਘਰ ਹੀ ਸੌਂਦਾ, ਤਾਈ ਜੀ ਹੁੰਦੇ ਘਰ ਹੀ, ਉਹ ਤਾਂ ਦੇ ਘਰ ਹੀ ਸੌਂਦਾ। ਤੇ ਚਲਦੇ ਹਾਂ, ਤਿਆਰ ਤਿਊਰ ਹੁੰਦੇ ਹਾਂ ਕੰਮ ਤੇ ਜਾਣ ਨੂੰ। ਮੂੰਹ ਹੀ ਧੋ ਲਾਂਗੇ ਅੱਜ ਬਸ। ਲੋ ਜੀ, ਅੱਜ ਅਸ ਬਣਾਏ
ਮਿਕਸ ਸਬਜੀ।
ਮਿਕਸ ਥੋੜੀ ਨਾ।
ਮਿਕਸ ਹੀ ਹੈ, ਕੀ ਹੈ? ਆਲੂ, ਕੋਈ ਗੱਲ ਨਹੀਂ।
ਪਾਣੀ ਕਿੰਨਾ ਪਾਇਆ ਪਿੱਛੇ? ਨਾਲ ਬਣਾਇਆ ਢੋਡਾ, ਇਹ ਢੋਡਾ ਵੀ ਸਾੜਤਾ ਸਾਰਾ ਢੋਡਾ।
ਸਾੜਿਆ ਨਹੀਂ, ਪਿਓ।
ਕੁਰਕਣਾ।
ਹਾਂਜੀ।
ਬਣਦੇ ਵੈਸੇ ਆ ਤੇ ਸਿਆਲ ਕੀ ਕਹਿੰਦੇ ਆ?
ਚੁੱਲ੍ਹੇ।
ਚੁੱਲ੍ਹੇ ਸਹੀ ਬਣਦੇ ਆ। ਭਾਬੀ ਜੀ ਬਣਾਉਂਦੇ ਢੋਡਾ। ਇਹ ਢੋਡੇ ਸਾਡੇ ਆਂਦੇ। ਆਪਣੀ Shreya ਵੀ ਬੈਠੀ ਹੋਈ ਹੈ।
Shreya ਦਾ ਵੀ ਢੋਡਾ ਦੇਖੋ।
Shreya, ਤੂੰ ਇਹ ਢੋਡਾ ਬਣਾਇਆ?
ਇਹ ਹੀ ਢੋਡਾ Shreya ਦਾ। ਇਹ ਦੱਸ, ਇਹ ਹੀ ਉਧਰ।
ਇਹ Shreya ਢੋਡਾ। Shreya, ਤੂੰ ਖਾਣਾ ਢੋਡਾ?
ਹਾਂਜੀ।
ਬੋਲ।
ਮੈਂ ਖਾਣਾ ਢੋਡਾ।
ਇਹ Shreya ਵੀ ਕੁਛ ਬਣਾਉਂਦੀ ਤਾਂ ਹੈ। ਇਹ ਕੀ ਹੈ? ਇਹ ਕਰਨਾ ਆਟਾ?
ਇਹ ਚੱਪ।
ਹੈਂ?
ਚੱਪ।
ਕੀ ਬਣਾਉਣਾ?
ਚੱਪ।
ਚੱਪ ਹੋ ਗਈ। ਆ ਲਾ ਇੱਥੇ ਮੱਥੇ ਤੇ, ਜਿਹੜਾ ਸਵੇਰੇ ਲਾਇਆ ਈ।
ਕਰਨਾ।
ਟਿੱਕਾ ਲਾਵਾਂ? ਟਿੱਕਾ ਇੱਥੇ ਲਾ, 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 ਲਾ। ਲਾ। ਟਿੱਕਾ ਲਾ। ਆਂਦਾ ਖਾਣਾ, ਆਂਦਾ? ਆਂਦਾ ਖਾਣਾ? ਮੈਂ ਭਾਇਆ ਆਂਦੇ।
ਚਿੱਟਾ ਨਹੀਂ ਖਾਂਦੀ, ਉਹ ਦੂਜਾ ਖਾਂਦੀ ਹੈ।
ਉਹ ਗੋਲੀ?
ਨਾ।
ਚਿੱਟਾ।
ਚਿੱਟਾ ਨਹੀਂ ਬਾਬਾ, ਬੜਾ ਪੂੜਾ ਬਣਾ।
ਪੂੜਾ?
ਚਿੱਟਾ ਨਹੀਂ, ਚਿੱਟੇ ਨੂੰ ਨਾ ਜੀ।
ਕਿੱਥੇ ਰੱਖਿਆ, ਰੱਖਿਆ?
ਆਹੋ।
ਲੋ ਜੀ, ਆਪਣੇ ਆਂਡੇ ਹੋ ਗਏ। ਸਿਆਲ ਚ ਆਂਡੇ ਖਾਣੇ ਬੜੇ ਜ਼ਰੂਰੀ ਆ। ਹੋ ਗਏ ਨਾ?
ਹੋ ਗਏ, ਹੋ ਗਏ।
ਦਲੇਰ ਆ ਗਏ ਉੱਤੇ। ਖਾਵਾਂਗੇ ਹੁਣ ਅਸੀਂ ਆਂਡੇ, ਰੋਟੀ ਵੀ ਖਾ ਲਈ ਅਸੀਂ।
ਆਪਣੇ ਅੱਗੇ ਟਿੱਕਾ ਪਾ।
ਟਿੱਕਾ ਆ Shreya ਸਾਡੀ ਟਿੱਕਾ ਲਾ ਲਈ। ਐ ਇਹ ਕਾਵਾਂ ਸਾਲਾ ਸਵੇਰੇ ਨਾ ਲਾਇਆ ਕਰ, ਕਾਵਾਂ ਨੇ ਟੁੰਗਾ ਮਾਰਨਾ।
ਟਿੱਕਾ।
ਲਾ ਤਾਂ ਫੇਰ ਇਹ।
ਕੇ ਦਾਦੂ ਜੀ, ਰੋਟੀ ਖਾ ਲਓ। ਤੇ ਬਾਈ ਮਾਰ ਕੇ ਦਾਦੂ ਜੀ। Shreya, ਬਾਈ ਮਾਰ ਦਾਦੂ ਜੀ।
ਜਾ ਪਾਪੇ ਨੂੰ ਕਹਿ, ਰੋਟੀ ਖਾ ਲਓ। ਕਹਿ ਰੋਟੀ ਖਾਓ।
ਖਾ ਲਓ।
ਮਾਰ ਤੂੰ ਬਾਈ।
ਬਾਈ ਮਾਰ, ਬਾਈ ਮਾਰ ਤੂੰ।
ਮਾਰ।
ਬਾਈ ਮਾਰ ਕੇ ਦਾਦੂ ਜੀ।
ਜ਼ੋਰ ਦੀ।
ਜ਼ੋਰ ਦੀ। ਕੇ ਦਾਦੂ ਜੀ।
ਹੋਰ ਜ਼ੋਰ ਦੀ।
ਕੇ ਰੋਟੀ ਖਾ ਲਓ।
ਖਾਣਾ ਆਂਡਾ? ਕਿੰਨੇ?
ਅੱਧਾ ਦੇ। ਦੋ।
ਦੋ ਖਾ ਲੇਗੀ? ਹੈਂ? ਖਾ ਲੇਗੀ ਦੋ ਆਂਡੇ? ਜੇ ਨਹੀਂ ਖਾਧੇ ਤੇ?
ਮੈਂ ਖਾ ਲਾਂਗੀ।
ਜੇ ਨਹੀਂ ਨਾ ਖਾਧੇ, ਫੇਰ ਦੇਖੀਂ।
ਮੈਂ ਖਾ ਲਾਂਗੀ।
ਮੈਂ ਨਹੀਂ ਦੇਣੇ, ਮੈਂ ਆਪੇ ਖਾਣੇ ਆ।
ਦੇ ਮੈਨੂੰ ਵੀ।
ਕਿਉਂ?
ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ।
ਕਰ ਲੈ, ਕਰ ਲੈ, ਕਰ ਲੈ। ਗਰਮੀ ਓ, ਗਰਮ।
ਗਮ ਮਾਈ, ਗਮ ਮਾਈ, ਗਮ।
ਗਮ ਆ।
ਕਹਿ ਮੈਨੂੰ ਵੀ ਦੇ।
ਚਲ ਆਪਾਂ ਹੁਣ ਖਾਂਦੇ ਆਂ, ਆਪਾਂ ਖਾਂਦੇ ਆਂ ਆਂਡਾ। ਮੈਂ ਤੇ Shreya ਖਾਵਾਂਗੇ ਅੰਡਾ। अंडा खाएंगे, अंडा खाएंगे।
अंडा खाएंगे।
ਆਪਾਂ ਖਾਏਂਗੇ ਅੰਡਾ, ਛਿੱਲੀਏ ਪਹਿਲਾਂ। ਗਾਇਸ, ਅਸੀਂ ਛਿੱਲਾਂਗੇ ਹੁਣ ਆਂਡਾ। Shreya ਵੀ ਖਾਏਗੀ ਆਂਡਾ। ਪਾਣੀ ਠੰਡਾ ਲਈ ਮਾੜਾ ਜਿਹਾ।
Shreya अंडा खाएगी।
ਅਸੀਂ ਲਈਏ ਠੰਡਾ ਪਾਣੀ ਤੇ ਵਿੱਚ ਕਰੀਏ ਠੰਡੇ ਅੰਡੇ, ਫਿਰ ਉਹਨੂੰ ਛਿੱਲਾਂਗੇ। ਹੁਣ ਛਿੱਲਾਂਗੇ ਅੰਡੇ। ਤੂੰ ਵੀ ਛਿੱਲਣਾ? ਤੂੰ ਛਿੱਲੇਗੀ? ਹੈਂ? ਤੂੰ ਵੀ ਤੇ ਗੰਮ ਹੈ। ਗੰਮ ਹੈ। ਚੱਲ ਚਬਾ ਲੈ। Shreya ਕਹਿੰਦੀ ਮੈਂ ਵੀ ਛਿੱਲਣਾ ਆਂਡਾ। ਅੱਜ Shreya ਵੀ ਛਿੱਲੇਗੀ ਆਂਡਾ, ਇਹ ਖਾਏਗੀ। ਉਹ ਲੈ। ਕੌਣ ਹੈ ਦੇਣ ਪਿਆ? Shreya ਨੇ ਕਰਤਾ ਚਿੱਬਾ ਆਂਡਾ। ਲਿਆ ਮੈਂ ਛਿੱਲਾਂ, ਛਿੱਲਾਂ? ਤੂੰ ਛਿੱਲ ਲੈ। ਲੋ ਜੀ, ਆਂਡੇ ਹੋ ਗਏ ਸਾਡੇ ਰੈਡੀ।
ਡੈਡੀ ਜੀ, ਰੋਟੀ।
ਆਂਡਾ। ਮੱਕੂ ਨਾ ਡੋਲ ਵਿੱਚ, ਖਰਾਬ ਹੋਣਾ ਫਿਰ। ਹੁਣ ਨਾ ਤੋੜ।
ਉਹ ਹੈ ਕੀ ਹੋ ਗਿਆ? ਕਰ ਦੋ ਬੰਦ। ਦੇਖੋ ਜੀ, Shreya ਕਰਦੀ ਸਾਡਾ ਕੇਕ ਕੱਟੇ ਦੀ, ਆਂਡੇ ਵਾਲਾ ਕੇਕ। ਮਾਕੂ ਇਦਾਂ ਨਾ ਕਰੇ, ਸਾਰਾ ਆਂਡਾ ਖਰਾਬ ਕਰ ਦੇਣਾ ਤੂੰ।
ਹਾਂਜੀ। ਤੂੰ ਹੈਪੀ ਬਰਥਡੇ।
ਹੈਪੀ ਬਰਥਡੇ ਕਰਦੀ ਆਂਡੇ ਦਾ। ਮਾਕੂ ਇਦਾਂ ਨਾ ਕਰੇ। ਆਉਂ ਕੱਟ ਆਉਂ। ਆਹਾ। ਇਦਾਂ ਤੇ ਕਦਰ ਲੱਗ ਜਾਣੀ ਆ। ਇਹ, ਆਉਂ। ਇਹ, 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 ਆ ਲੈ। ਇਹ, ਇਹ, ਇਹ। ਉਹ ਆਂਡਾ ਭੁੜਕੀ ਜਾਂਦਾ। ਇਹ, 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 ਐਉਂ। ਖਾਈਏ, ਖਾਈਏ। ਤੂੰ ਕਿੰਨੇ ਕੁ ਆਇਆ?
ਦੋ।
ਲੋਕ ਲੂਣ ਪਾਈਏ, ਲੂਣ। ਲੂਣ ਪਾਈਏ। ਤੂੰ ਇੱਕ ਖਾਣਾ ਨਾ? ਚੱਲ ਠੀਕ ਆ।
ਕਹਿ ਮੈਂ ਇੱਕ ਖਾਣਾ, ਦੋ। ਦੋ। ਦੋ ਖਾਣੇ, ਦੋ।
ਆ ਨਾ ਫਿਰ ਦਵਾਈ, ਉਹ ਦਵਾਈ ਉਹ।
ਓਏ ਸ਼ੋ, ਦਵਾਈ ਪੁੱਤ ਤੇਰੀ।
ਦਵਾਈ ਆ।
ਨਹੀਂ ਖਾਣੀ, ਦਵਾਈ ਨਹੀਂ ਖਾਣੀ, ਉੱਥੇ ਰੱਖ।
ਦਵਾਈ, ਦਵਾਈ। ਆਂਦਾ ਖਾਣੇ, ਆਂਦਾ।
ਆਂਦਾ ਖਾਣਾ, ਆਂਦਾ, ਹੈ ਨਾ?